ਸਵਾਗਤ ਹੈ ਤੁਹਾਡਾ ਅ, Kamal fashion suits ਤੇ। ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਜਿਹੜੀ ਅੱਜ ਦੀ ਵੀਡੀਓ ਤੁਹਾਡੇ ਲਈ ਲੈ ਕੇ ਆਏ ਆ, ਉਹ ਲੈ ਕੇ ਆਏਂਗੇ ਆਪਾਂ ਆਰਮੋਲ ਕਟਿੰਗ ਤੇ ਤੀਰਾ ਕਟਿੰਗ। ਇਹ ਆਰਮੋਲ ਤੇ ਤੀਰੇ ਦੀ ਕਟਾਈ ਦੱਸਾਂਗੇ ਆਪਾਂ ਤੁਹਾਨੂੰ ਵੀ ਕਿਸ ਤਰੀਕੇ ਨਾਲ ਕਰੀ ਜਾਂਦੀ ਆ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਦੇਖਣਾ ਜੀ। ਤੇ ਜਿਹੜੀ ਇਹ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਏ, ਬਹੁਤ ਹੀ ਵਧੀਆ ਵੀਡੀਓ ਹੈ। ਪਲੀਜ਼ ਰਿਕਵੈਸਟ ਹੈ, ਚੈਨਲ ਤੇ ਜੇਕਰ ਨਵੇਂ ਆਏ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਜੋ ਨਵੇਂ ਆਉਣ ਵਾਲੀ ਵੀਡੀਓ ਦਾ ਅਪਡੇਟ ਤੁਹਾਨੂੰ ਜਲਦ ਮਿਲ ਸਕੇ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਵੀ ਇਹ ਆਰਮੋਲ ਤੇ ਤੀਰੇ ਦੀ ਕਟਾਈ ਜਿਹੜੀ ਕਿਸ ਤਰੀਕੇ ਨਾਲ ਕਰੀ ਜਾਂਦੀ ਹੈਗੀ ਤੇ ਕਿਸ ਤਰੀਕੇ ਨਾਲ ਇਹਦੇ ਵਿੱਚ ਆਪਾਂ ਨੂੰ ਗਲਾਈਆਂ ਪਾਉਣੀਆਂ ਪੈਂਦੀਆਂ ਨੇਗੀਆਂ, ਸਾਰੀ ਪ੍ਰੋਪਰ ਤੁਹਾਨੂੰ ਜਾਣਕਾਰੀ ਦੇਵਾਂਗੇ। ਆਓ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜਾ ਤੀਰਾ ਕਾ ਕਿਸ ਤਰੀਕੇ ਨਾਲ ਕਟਾਈ ਕਰਨਾ ਤੇ ਆਰਮੋਲ ਕਿਸ ਤਰੀਕੇ ਨਾਲ ਕਟਾਈ ਕਰਨਾ ਤੇ ਇਹਦੇ ਵਿੱਚ ਇਹਦੀ ਜਿਹੜੀ ਗਲਾਈ ਆ ਉਹ ਕਿਸ ਤਰੀਕੇ ਨਾਲ ਪਾਉਣੀ ਹੈ। ਜਿਵੇਂ ਕਿ ਦੇਖੋ, ਇਹਦਾ ਬੈਕ ਗਲਾ ਹੈਗਾ ਗਾ, ਆਪਾਂ ਸਾਢੇ ਪੰਜ ਇੰਚ ਤਿਆਰ ਰੱਖਣਾਗਾ। ਫਰੰਟ ਗਲਾ ਇਹਦਾ ਆਪਾਂ ਸਾਢੇ ਛੇ ਇੰਚ ਤਿਆਰ ਰੱਖਣਾਗਾ। ਛਾਤੀ ਹੈਗੀ ਇਹਦੀ ਉੱਨੀ ਇੰਚ। ਉੱਨੀ ਇੰਚ ਛਾਤੀ ਦੇ ਹਿਸਾਬ ਦੇ ਨਾਲ ਆਪਾਂ ਇਹਦੇ ਵਿੱਚ ਤੀਰਾ ਤੀਰਾ ਤੇ ਆਰਮੋਲ ਪਾਉਣਾਗਾ, ਕਿਸ ਤਰੀਕੇ ਨਾਲ ਪਾਉਣਾਗਾ ਤੇ ਕਿੰਨਾ ਪਾਉਣਾਗਾ, ਆਪਾਂ ਤੁਹਾਨੂੰ ਸਾਰੀ ਜਾਣਕਾਰੀ ਇਹਦੇ ਵਿੱਚ ਦੇ ਦੱਸਾਂਗੇ। ਤੇ ਵੀਡੀਓ ਨੂੰ ਤੁਸੀਂ ਪੂਰੀ ਧਿਆਨ ਦੇ ਨਾਲ, ਗੌਰ ਦੇ ਨਾਲ ਦੇਖਣਾ। ਯਾਨੀ ਕਿ ਹੁਣ ਆਪਾਂ ਦੇਖੋ, ਇਹਨਾਂ ਦਾ ਤੀਰਾ ਹੈਗਾ, ਬੈਕ ਵਾਲਾ ਗਲਾ ਜਿਹੜਾ ਹੈਗਾ ਗਾ, ਬੈਕ ਵਾਲਾ ਗਲਾ ਹੈਗਾ ਇਹਨਾਂ ਦਾ ਸਾਢੇ ਪੰਜ ਇੰਚ ਤਿਆਰ। ਤੇ ਇਹ ਉੱਪਰ ਦੀ ਢਾਲ ਜਿਹੜੀ ਮੈਂ ਦੋ ਤਿੰਨ ਸੂਤ ਦੀ ਦਿੱਤੀ ਹੋਈ ਹੈ, ਇਹਦੇ ਵਿੱਚ ਬੈਕ ਪੱਲਾ ਦੇਖੋ ਆਪਾਂ ਵੱਡਾ ਰੱਖਿਆ ਹੋਇਆ ਹੈਗਾ। ਤੇ ਜਿਹੜੇ ਇਹਦੇ ਵਿੱਚ ਆਪਾਂ ਤੀਰਾ ਪਾਉਣਾਗਾ, ਤੀਰਾ ਮੈਂ ਇਹਦੇ ਵਿੱਚ ਪਾਉਂਗੀ ਸਾਢੇ ਛੇ ਇੰਚ, ਸਾਢੇ ਛੇ ਇੰਚ ਯਾਨੀ ਕਿ ਤੇਰਾਂ ਇੰਚ। ਇਹ ਤੀਰਾ ਮੈਂ ਇਹਦੇ ਵਿੱਚ ਦੇਖੋ ਲੈਤਾਗਾ। ਆਰਮੋਲ ਮੈਂ ਲਾਉਂਗੀ ਇਹਦੇ ਵਿੱਚ ਲੰਬਾਈ ਦੇ ਵਿੱਚ ਸੱਤ ਇੰਚ। ਦੇਖੋ, ਇਹਦੇ ਵਿੱਚ ਆਪਾਂ ਟੇਢੀਆਂ ਪਲੇਟਾਂ ਨਹੀਂ ਪਾਉਣੀਆਂ ਹੈਗੀਆਂ, ਜਿਹੜੀਆਂ ਇਹ ਵਾਲੀਆਂ ਆਪਣੇ ਟੇਢੀਆਂ ਪਲੇਟਾਂ ਹੁੰਦੀਆਂ ਦੋਨੇ ਨਹੀਂ ਪਾਉਣੀਆਂ, ਸਿਰਫ ਆਪਾਂ ਲੰਬੀਆਂ ਪਲੇਟਾਂ ਪਾਉਣੀਆਂ ਨੇ। ਇਸ ਲਈ ਜਿਹੜਾ ਮੈਂ ਆਰਮੋਲ ਲਾਉਂਗੀ ਸਾਢੇ ਛੇ ਇੰਚ ਲਾਉਂਗੀ ਇਹਦੇ ਵਿੱਚ ਤੇ ਸਵਾ ਤਿੰਨ ਇੰਚ ਦਾ ਮੈਂ ਇਹਦਾ ਹਾਫ ਕਰੂੰਗੀ। ਇਸ ਤਰੀਕੇ ਨਾਲ ਨੀਚੇ ਤੋਂ ਵੀ ਤੀਰਾ ਜਿਹੜਾ ਮੈਂ ਲਾਉਂਗੀ ਸਾਢੇ ਛੇ ਇੰਚ ਦਾ ਮੈਂ ਤੀਰਾ ਲਾਉਂਗੀ। ਇਸ ਤਰ੍ਹਾਂ ਤੀਰਾ ਲੈਣ ਤੋਂ ਬਾਅਦ ਇਹਦੀ ਮੈਂ ਦੇਖੋ ਬਿਲਕੁਲ ਇਸ ਤਰ੍ਹਾਂ ਡੱਬਾ ਬਣਾ ਲੂੰਗੀ ਇੱਕ। ਇਹ ਡੱਬਾ ਬਣਾ ਕੇ ਜਿਹੜਾ ਹੁਣ ਮੇਰਾ ਇਹ ਹਾਫ ਆ ਗਿਆ, ਸਵਾ ਤਿੰਨ ਇੰਚ ਦਾ ਇਹ ਹਾਫ ਆ ਗਿਆ। ਜਿਹੜਾ ਸਵਾ ਤਿੰਨ ਇੰਚ ਦਾ ਹਾਫ ਆਇਆ ਕਿਸ ਤਰੀਕੇ ਨਾਲ, ਜਿਹੜਾ ਇੱਥੋਂ ਆਪਾਂ ਅੰਦਰ ਨੂੰ ਦੋ ਸੂਤ, ਇੱਕ ਜਾਂ ਦੋ ਸੂਤ ਇਸ ਤਰ੍ਹਾਂ ਅੰਦਰ ਨੂੰ ਆਪਾਂ ਕਟਾਈ ਲੈ ਲਾਂਗੇ ਇਹਦੀ ਗਲਾਈ। ਹੁਣ ਇੱਥੇ ਵਿਚਕਾਰ ਤੋਂ ਆਪਾਂ ਪਾਉਣੀ ਹੈ ਗਲਾਈ। ਸਭ ਤੋਂ ਪਹਿਲਾਂ ਆਪਾਂ ਛਾਤੀ ਦਾ ਨਿਸ਼ਾਨ ਲਗਾਵਾਂਗੇ। ਛਾਤੀ ਦਾ ਨਿਸ਼ਾਨ ਹੈਗਾ ਦੇਖੋ ਉੱਨੀ ਇੰਚ, ਤਾਂ ਆਪਾਂ ਉੱਨੀ ਇੰਚ ਤੇ ਨਿਸ਼ਾਨ ਲਗਾਵਾਂਗੇ, ਯਾਨੀ ਕਿ ਇਹਦਾ ਹਾਫ ਸਾਢੇ ਨੌ ਇੰਚ। ਹੁਣ ਇਹਦੀ ਗਲਾਈ ਆਪਾਂ ਪੂਰੀ ਪ੍ਰੋਪਰ ਤਰੀਕੇ ਨਾਲ ਪਾਉਣੀ ਹੈਗੀ ਤੇ ਵਿਚਕਾਰ ਤੋਂ ਆਪਾਂ ਪੌਣਾ ਇੰਚ ਛੱਡ ਦਾਂਗੇ। ਦੇਖੋ, ਇਹਦੇ ਵਿੱਚੋਂ ਪੌਣਾ ਇੰਚ ਇਸ ਤਰੀਕੇ ਨਾਲ ਆਪਾਂ ਛੱਡਾਂਗੇ ਜਿਹੜੀ ਇਹਦੇ ਵਿੱਚ ਆਪਾਂ ਗਲਾਈ ਪਾਉਣੀ ਹੈ। ਇੱਥੋਂ ਮੈਂ ਗਲਾਈ ਨੂੰ ਚੱਕੂੰਗੀ ਬਿਲਕੁਲ ਇਸ ਤਰ੍ਹਾਂ, ਜਿਹੜੀ ਇਹ ਗਲਾਈ ਹੈ ਮੈਂ ਇਸ ਤਰ੍ਹਾਂ ਪਾਉਂਗੀ। ਇਹ ਗਲਾਈ ਨੂੰ ਬਿਲਕੁਲ ਪ੍ਰੋਪਰ ਤਰੀਕੇ ਨਾਲ ਤੁਸੀਂ ਦੇਣਾਗਾ।
ਜਦੋਂ ਤੁਹਾਡੀ ਇਹ ਗਲਾਈ ਸਹੀ ਢੰਗ ਦੇ ਨਾਲ ਪੈਗੀ, ਤੁਸੀਂ ਸਮਝੋ ਵੀ ਤੁਹਾਡਾ ਸੂਟ ਹੈ ਜਿਹੜਾ ਕਟਾਈ ਬਿਲਕੁਲ ਸਹੀ ਤਰੀਕੇ ਦੇ ਨਾਲ ਹੋਊਗਾ। ਦੇਖੋ, ਇਹ ਮੇਰੀ ਗਲਾਈ ਜਿਹੜੀ ਪ੍ਰੋਪਰ ਤਰੀਕੇ ਦੇ ਨਾਲ ਮੈਂ ਪਾ ਲਈ। ਹੁਣ ਪਾਉਣੀ ਹੈ ਮੈਂ ਇਹਦੇ ਵਿੱਚ ਬੈਕ ਵਾਲੀ ਕਟਾਈ। ਸਭ ਤੋਂ ਪਹਿਲਾਂ ਮੈਂ ਦੱਸੂੰਗੀ ਤੁਹਾਨੂੰ ਇਹਦੇ ਵਿੱਚ ਜਿਹੜਾ ਆਪਣਾ ਉੱਪਰ ਦਾ, ਇਹਦੇ ਵਿੱਚ ਆਪਾਂ ਢਾਲ ਦੇਣੀ ਹੈ, ਕਿਉਂਕਿ ਆਪਾਂ ਇਹਦੇ ਵਿੱਚ ਸਿਰਫ ਲੰਬੀਆਂ ਪਲੇਟਾਂ ਪਾਉਣੀਆਂ ਨੇ, ਆਪਾਂ ਇਹ ਟੇਢੀਆਂ ਪਲੇਟਾਂ ਨਹੀਂ ਪਾਉਣੀਆਂ ਹੈਗੀਆਂ ਜਿਹੜੇ ਆਪਾਂ ਇਸ ਲੋਟ ਪਲੇਟਾਂ ਪਾਉਣੇ ਆ, ਕਿਉਂਕਿ ਇਹਨਾਂ ਤੋਂ ਬਿਨਾਂ ਸਿਰਫ ਆਪਾਂ ਲੰਬੇ ਪਲੇਟ ਦੇ ਨਾਲ ਹੀ ਸੂਟ ਦੀ ਜਿਹੜੀ ਕਟਾਈ ਕਰਨੀ ਹੈ। ਉਹਦੇ ਹਿਸਾਬ ਨਾਲ ਹੁਣ ਮੈਂ ਦੇਖੋ ਇਹਦੇ ਉੱਪਰੋਂ ਇਸ ਤਰ੍ਹਾਂ ਦੋ ਸੂਤ ਨਾਲ ਮੈਂ ਇਹਦੀ ਢਾਲ ਦਊਂਗੀ। ਫਰੰਟ ਪੱਲੇ ਦੇ ਵਿੱਚ ਆਰਮੋਲ ਦੇ ਸਿਰਫ ਇੰਨੀ ਕੁ ਢਾਲ ਦਊਂਗੀ, ਸਿਰਫ ਗਲੇ ਦਾ ਨਿਸ਼ਾਨ ਛੱਡ ਕੇ, ਯਾਨੀ ਕਿ ਗਲੇ ਦਾ ਨਿਸ਼ਾਨ ਮੈਂ ਤਿੰਨ ਇੰਚ ਛੱਡਤਾ। ਇਸ ਤਰ੍ਹਾਂ ਤਿੰਨ ਇੰਚ ਛੱਡਣ ਤੋਂ ਬਾਅਦ ਮੈਂ ਇਹਦੀ ਢਾਲ ਪਾਉਣੀ ਹੈਗੀ। ਦੇਖੋ, ਇਹ ਮੇਰਾ ਆ ਗਿਆ ਫਰੰਟ ਪੱਲਾ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਦੇਖੋ ਫਰੰਟ ਪੱਲੇ ਦੀ ਕਟਾਈ ਕਰ ਲਾਂਗੇ ਵੀ ਫਰੰਟ ਪੱਲੇ ਦੀ ਜਿਹੜੀ ਕਟਾਈ ਹੈ ਕਿਸ ਤਰੀਕੇ ਦੇ ਨਾਲ ਹੋਊਗੀ। ਜਿਹੜੀ ਇਹ ਗਲਾਈ ਹੈ ਮੈਂ ਤੁਹਾਨੂੰ ਦਿਖਾ ਦਿੱਤੀ। ਦੇਖੋ, ਇਹ ਮੈਂ ਫਰੰਟ ਵਾਲੀ ਗਲਾਈ ਜਿਹੜੀ ਇਹਦੇ ਵਿੱਚ ਪਾ ਲਈ। ਇਹ ਗਲਾਈ ਪਾਉਣ ਤੋਂ ਬਾਅਦ ਦੇਖੋ ਮੈਂ ਇਹਨੂੰ ਇਸ ਤਰੀਕੇ ਦੇ ਨਾਲ ਜਿਹੜਾ ਕਟਾਈ ਕਰ ਦੂੰਗੀ। ਸਿਰਫ ਫਰੰਟ ਪੱਲਾ, ਫਰੰਟ ਪੱਲਾ ਮੈਂ ਇਸ ਤਰ੍ਹਾਂ ਕਟਾਈ ਕਰੂੰਗੀ ਇਹਦਾ ਬਿਲਕੁਲ ਗਲਾਈ ਦੇ ਵਿੱਚ। ਹੁਣ ਦੇਖੋ, ਇੱਥੋਂ ਆਪਾਂ ਇਹ ਪੱਲੇ ਨੂੰ ਦੇਣੀ ਹੈਗੀ ਦੋ ਸੂਤ ਦੀ ਢਾਲ ਇਸ ਤਰ੍ਹਾਂ। ਇਹ ਮੈਂ ਢਾਲ ਇਹਦੇ ਵਿੱਚ ਜਿਹੜੇ ਦੋ ਸੂਤ ਦੀ ਦਿੱਤੀ ਆ। ਹੁਣ ਆ ਗਈ ਦੇਖੋ ਆਪਣੀ ਬੈਕ ਪੱਲੇ ਦੀ ਕਟਾਈ। ਬੈਕ ਪੱਲੇ ਦੀ ਕਟਾਈ ਕਿਸ ਤਰ੍ਹਾਂ ਕਰਨੀ ਆਪਾਂ ਦੇਖੋ ਇੱਥੋਂ ਮੈਂ ਇਹਨੂੰ ਸਵਾ ਇੰਚ ਤੇ ਨਿਸ਼ਾਨ ਲਗਾਉਂਗੀ ਇਸ ਤਰ੍ਹਾਂ। ਇਹ ਮੈਂ ਸਵਾ ਇੰਚ ਤੇ ਨਿਸ਼ਾਨ ਲਗਾ ਲਿਆ। ਇਸ ਤੋਂ ਬਾਅਦ ਇਹ ਮੈਂ ਨਿਸ਼ਾਨ ਕਿਸ ਤਰ੍ਹਾਂ ਦੇਣਾਗਾ, ਦੇਖੋ ਇੱਥੋਂ ਤਾਂ ਮੈਂ ਬਿਲਕੁਲ ਇਹਦੇ ਬਰਾਬਰ ਲੈ ਕੇ ਆਉਂਗੀ, ਇਹਦੀ ਵੀ ਮੈਂ ਦੋ ਸੂਤ ਦੀ ਢਾਲ ਪਾਉਂਗੀ। ਬੈਕ ਪੱਲੇ ਦੇ ਵਿੱਚ ਵੀ ਇਸ ਤਰ੍ਹਾਂ ਮੈਂ ਦੋ ਸੂਤ ਦੀ ਢਾਲ ਪਾਉਂਗੀ। ਇੱਥੋਂ ਬਿਲਕੁਲ ਮੈਂ ਇਹਦੇ ਬਰਾਬਰ ਲੈ ਕੇ ਆਉਣੀ ਇਹ ਵਾਲੀ ਗਲਾਈ। ਇਹ ਮੈਂ ਗਲਾਈ ਇੱਥੋਂ ਚੱਕੂੰਗੀ ਇਸ ਤਰ੍ਹਾਂ, ਇਸ ਤਰ੍ਹਾਂ ਬਿਲਕੁਲ ਦੇਖੋ ਇਹਦੇ ਮੈਂ ਨਾਲ ਮਿਲਾਤੀ ਇਹ। ਇਸ ਤਰ੍ਹਾਂ ਤੁਸੀਂ ਇਹ ਗਲਾਈ ਹੈ ਜਿਹੜੀ ਇਹਦੇ ਵਿੱਚ ਪਾਉਣੀ ਹੈ। ਇਹਦੇ ਨਾਲ ਨਾ ਤਾਂ ਤੁਹਾਡੇ ਬੈਕ ਤੇ ਦੇਖੋ ਕੱਪੜਾ ਫੁੱਲੇ, ਨਾ ਤੁਹਾਡੇ ਇੱਥੇ ਆਰਮੋਲ ਦੇ ਨੀਚੇ ਇਹਦੇ ਨਾਲ ਕੋਈ ਫਲਾਵਟ ਆਵੇ। ਜਦੋਂ ਤੁਸੀਂ ਇਹ ਗਲਾਈ ਸਹੀ ਢੰਗ ਦੇ ਨਾਲ ਪਾਉਂਗੇ ਤਾਂ ਇਹਦੇ ਨਾਲ ਤੁਹਾਡੇ ਆਰਮੋਲ ਦੀ ਕਟਾਈ ਵੀ ਬਿਲਕੁਲ ਸੌਖੀ ਹੋਊਗੀ ਤੇ ਤੁਹਾਡੇ ਤੀਰੇ ਦੀ ਕਟਾਈ ਵੀ ਵਧੀਆ ਸੌਖੀ ਹੋ ਜਾਊਗੀ ਤੇ ਤੁਹਾਡੀ ਫਿਟਿੰਗ ਵੀ ਜਿਹੜੀ ਬਹੁਤ ਜ਼ਿਆਦਾ ਵਧੀਆ ਬਣੂਗੀ। ਇਹ ਚੀਜ਼ਾਂ ਦਾ ਤੁਸੀਂ ਹਮੇਸ਼ਾ ਧਿਆਨ ਰੱਖਣਾਗਾ, ਜਦੋਂ ਵੀ ਆਪਾਂ ਕੋਈ ਵੀ ਸੂਟ ਕਟਾਈ ਕਰਨਾਗਾ ਤਾਂ ਇਹਨਾਂ ਦੇ ਇਸੇ ਚੀਜ਼ਾਂ ਦੇ ਵਿੱਚ ਧਿਆਨ ਰੱਖਣਾਗਾ। ਹੁਣ ਆਪਾਂ ਇਹਦੇ ਵਿੱਚ ਪਾਉਣਾਗਾ ਲੰਬਾ ਪਲੇਟ, ਯਾਨੀ ਕਿ ਲੰਬਾ ਪਲੇਟ ਹੈਗਾ ਆਪਣਾ ਸਾਢੇ ਗਿਆਰਾਂ ਇੰਚ ਤਿਆਰ ਤੇ ਆਪਾਂ ਬਾਰਾਂ ਇੰਚ ਤੇ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ, ਕਿਉਂਕਿ ਥੋੜੇ ਕਈ ਵਾਰ ਕੋਈ ਲੌਂਗ ਜਿਹੜਾ ਪਹਿਨਦੇ ਨੇਗੇ ਆਪਣਾ ਪਲੇਟ, ਤਾਂ ਦੇਖੋ ਇਹਨਾਂ ਨੇ ਸਾਢੇ ਗਿਆਰਾਂ ਇੰਚ ਤੇ ਤਿਆਰ ਬੋਲੇਗਾ ਆਪਾਂ ਨੂੰ ਪਲੇਟ, ਤੇ ਮੈਂ ਬਾਰਾਂ ਇੰਚ ਤੇ ਨਿਸ਼ਾਨ ਲਗਾ ਲਿਆ ਕਿਉਂਕਿ ਅੱਧਾ ਇੰਚ ਮੇਰਾ ਮਾਰਜਨ ਉੱਪਰਲੀ ਸਿਲਾਈ ਦੇ ਵਿੱਚ ਚਲਿਆ ਜਾਊਗਾ। ਤੇ ਸਾਢੇ ਛੇ ਇੰਚ ਦਾ ਮੈਂ ਪਲੇਟ ਪਾਉਂਗੀ ਇਹਦੇ ਵਿੱਚ ਲੰਬਾ ਤੇ ਸਵਾ ਤਿੰਨ ਇੰਚ ਦਾ ਹਾਫ ਕਰੂੰਗੀ, ਜਿਹਦੇ ਉੱਪਰ ਮੇਰਾ ਆ ਜਾਊਗਾ ਕਮਰ ਦਾ ਨਿਸ਼ਾਨ ਇਸ ਤਰ੍ਹਾਂ। ਦੇਖੋ, ਇਹ ਮੇਰੇ ਦੋਨੇ ਨਿਸ਼ਾਨ ਜਿਹੜੇ ਆ ਗਏ, ਮੇਰੇ ਪਲੇਟਾਂ ਦੇ ਨਿਸ਼ਾਨ ਆ ਗਏ ਇਸ ਤਰ੍ਹਾਂ।
ਇਹ ਨਿਸ਼ਾਨ ਦੇਖੋ ਮੈਂ ਲਗਾਉਂਗੀ ਇਸ ਤਰ੍ਹਾਂ, ਸੱਤ ਇੰਚ ਇਹਦੇ ਵਿੱਚ ਚੌੜਾਈ ਦੇਣੀ ਹੈ ਮੈਂ। ਜਿਹੜੀਆਂ ਇਹ ਵਾਲੀਆਂ ਪਲੇਟਾਂ ਨੇ, ਸੱਤ ਇੰਚ ਦੀ ਮੈਂ ਇਹਦੇ ਵਿੱਚ ਦੇਣੀ ਹੈਗੀ ਚੌੜਾਈ। ਤੁਸੀਂ ਇਹ ਚੀਜ਼ਾਂ ਨੂੰ ਜਦੋਂ ਵੀ ਕਟਾਈ ਕਰਨਾਗਾ, ਇਹ ਚੀਜ਼ਾਂ ਦਾ ਦੇਖੋ ਤੁਸੀਂ ਇਸ ਤਰ੍ਹਾਂ ਮੈਂ ਇਹ ਪਲੇਟ ਬਣਾ ਲਿਆ ਇਸ ਤਰੀਕੇ ਦੇ ਨਾਲ। ਇਹਦਾ ਮੈਂ ਹਾਫ ਕਰ ਲਿਆ, ਹਾਫ ਕਰਕੇ ਇਹ ਵਾਲਾ ਆ ਗਿਆ ਮੇਰਾ ਕਮਰ ਦਾ ਨਿਸ਼ਾਨ। ਜਦੋਂ ਵੀ ਤੁਸੀਂ ਸੂਟ ਦੀ ਕਟਾਈ ਕਰਨੀ ਹੈ ਤਾਂ ਤੁਸੀਂ ਇਹ ਚੀਜ਼ਾਂ ਦਾ ਧਿਆਨ ਰੱਖਣਾਗਾ। ਜਦੋਂ ਤੁਸੀਂ ਇਹ ਚੀਜ਼ ਦੀ ਗਲਾਈ ਪਾਉਣੀ ਵਧੀਆ ਤਰੀਕੇ ਨਾਲ ਸਿੱਖ ਗਏ ਤਾਂ ਤੁਹਾਡੇ ਜਿਹੜੇ ਸੂਟ ਦੀ ਆਰਮੋਲ ਦੀ ਕਟਾਈ ਹੈ ਬਿਲਕੁਲ ਸੌਖੇ ਤਰੀਕੇ ਦੇ ਨਾਲ ਹੋਊਗੀ। ਜੇਕਰ ਤੁਸੀਂ ਇਹਦੇ ਵਿੱਚ ਪਲੇਟ ਪਾਉਣੀ ਹੈ ਤਾਂ ਤੁਸੀਂ ਆਰਮੋਲ ਕਟਾਈ ਕਰੋਗੇ ਸੱਤ ਇੰਚ, ਤਾਂ ਤੁਸੀਂ ਸੱਤ ਇੰਚ ਵੀ ਕਰ ਸਕਦੇ ਹੋ। ਜੇਕਰ ਤੁਹਾਡਾ ਦੇਖੋ ਛਾਤੀ ਜ਼ਿਆਦਾ ਹੈਵੀ ਹੈ, ਕੋਈ ਲੇਡੀਜ਼ ਜ਼ਿਆਦਾ ਭਾਰੀ ਹੈ, ਤਾਂ ਤੁਸੀਂ ਉਹਦੇ ਵਿੱਚ ਕੀ ਕਰ ਸਕਦੇ ਹੋ, ਤਾਂ ਆਰਮੋਲ ਸਾਢੇ ਛੇ ਇੰਚ ਰੱਖ ਕੇ ਤੇ ਕਿਉਂਕਿ ਆਪਣੀ ਇਹ ਵਾਲੀ ਗਲਾਈ ਜਿਹੜੀ ਵਧ ਜਾਂਦੀ ਹੈ ਤਾਂ ਆਰਮੋਲ ਆਪਣਾ ਉਹਦੇ ਵਿੱਚ ਜਿਹੜਾ ਬਿਲਕੁਲ ਸੈੱਟ ਆ ਜਾਂਦਾਗਾ। ਕੋਈ ਇਹਦੇ ਵਿੱਚ ਦੇਖੋ ਵਾਧਾ ਨਹੀਂ ਘਟਦਾ ਨਹੀਂ, ਪੂਰੀ ਪ੍ਰੋਪਰ ਜਿਹੜੀ ਇਹਦੇ ਵਿੱਚ ਆਪਣੀ ਫਿਟਿੰਗ ਆ ਜਾਂਦੀ ਹੈਗੀ। ਇਹ ਸੀਗੀ ਜੀ ਆਪਣੀ ਅੱਜ ਦੀ ਵੀਡੀਓ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।